ਹਾਂਜੀ ਬਾਬਾ ਜੀ, ਪੌੜੀ ਨੰਬਰ ਸੱਤ ਜੀ। ਧੰਨ ਧੰਨ ਰਾਮਦਾਸ ਗੁਰ,
ਹਾਂ
ਜਿਨੀ ਸਿਰਿਆ ਤਿਨੈ ਸਵਾਰਿਆ।
ਹਾਂ, ਜਿਹੜਾ ਰਾਮਦਾਸ ਗੁਰ ਹੈ,
ਹਾਂਜੀ।
ਇਹ ਜਿਹਨੇ ਸਿਰਿਆ ਤਿਨੇ ਸਵਾਰਿਆ। ਯਾਨੀ ਜਿਹੜਾ ਸੀ Nanak, ਉਹਨੇ ਰਹਿਣਾ ਸਵਾਰਿਆ ਸੀ।
ਅੱਛਾ ਜੀ।
ਕਬੀਰ ਪੜ੍ਹਿਆ ਸੀ ਜਾ ਕੇ ਕਾਸ਼ੀ ਕੁਛ,
ਠੀਕ ਹੈ ਜੀ।
ਪਹਿਲਾਂ ਮਤ ਕੁਝ ਹੋਰ ਸੀ। ਇਵੇਂ ਜੰਮਦੇ ਦੀ Nanak ਦੀ ਵੀ ਮਤ ਕੁਝ ਹੋਰ ਸੀ।
ਠੀਕ ਹੈ ਜੀ।
Bhagat ਬਾਣੀ ਪੜ੍ਹ ਕੇ ਗਿਆਨ ਲੈ ਕੇ ਮਤ ਬਦਲੀ ਸੀ। ਉਹ ਬਦਲੀ ਸੀ, ਪਰ ਛੇਤੀ ਉਹ ਬਦਲ ਗਈ ਸੀ ਬਚਪਨ ਤੋਂ ਹੀ।
ਠੀਕ ਹੈ ਜੀ।
ਸੁਣੀ ਹੋਈ ਸੀ ਹੋਰ ਮਤ,
ਹੂੰ ਹੂੰ।
ਕੋਈ ਸੁਣਨਾ ਤਾਂ ਉਹੀ ਸੀ ਜੋ ਬਚਪਨ ਸੀ, ਲੇਕਿਨ ਰਾਮਦਾਸ ਨੇ ਬਚਪਨ 'ਚ ਹੀ ਹੋਰ ਮਤ ਸੁਣੀ,
ਠੀਕ ਹੈ ਜੀ।
ਬਚਪਨ ਤੋਂ ਦੂਈ ਮਤ ਸੁਣੀ ਹੋਈ ਨਹੀਂ। Kabir ਕਹਿੰਦਾ ਜੈਸੀ ਉਪਜੀ ਪੇਰ ਤੇ ਜੇ ਤੈਸੇ ਤੈਸੀ ਨਿਭੈ ਓੜ, ਜਿਹੜਾ ਕਿਸਕਾ ਬਪੜਾ ਬਪੜਾ ਪੁਜਨ ਲੱਖ ਕਰੋੜ।
ਹਾਂਜੀ। ਹੂੰ ਹੂੰ।
ਜੈਸੀ ਇਹ ਆਤਮ ਬੁੱਧ ਪੈਦਾ ਹੁੰਦੀ ਹੈ, ਉਦੋਂ ਨਿਰਮਲ ਹੁੰਦੀ ਹੈ, ਬਾਲ ਬੁੱਧ ਜਦ ਹੁੰਦੀ ਹੈ। ਜੇ ਬਾਲ ਬੁੱਧ ਨੂੰ ਡਾਇਰੈਕਟ ਹੀ ਗੱਲ ਮਿਲ ਜਾਏ ਗੁਰਮਤਿ ਦੀ, ਤਾਂ ਬਸ ਸਿੱਧੀ ਹੋ ਚਲੀ ਜਾਂਦੀ, ਰੰਗ ਦੂਆ ਚੜਿਆ ਹੀ ਨਹੀਂ ਹੋਇਆ।
ਕਿਉਂਕਿ ਉਹ ਸ਼ੁਰੂ ਤੋਂ ਕੀ ਉਹ ਗੁਰੂ ਅਮਰਦਾਸ ਜੀ ਦੇ ਉਹਦੇ ਚ ਆ ਗਏ ਸੀ ਕੰਟੈਕਟ ਵਿੱਚ?
ਹਾਂ, ਉਹ ਬਚਪਨ ਚ ਉਹਨਾਂ ਦੀ ਜਿਹੜੀ ਨਾਨੀ ਸੀ, ਲੈ ਆਈ ਸੀ ਇੱਥੇ, ਇਹਨਾਂ ਦੇ ਫਾਦਰ ਦੀ ਡੈਥ ਹੋ ਗਈ ਸੀ,
ਅੱਛਾ ਜੀ। ਹਾਂਜੀ।
ਤੇ ਪੰਜ ਸੱਤ ਸਾਲ ਦੀ ਉਮਰ 'ਚ ਆ ਗਏ ਸੀਗੇ ਇੱਥੇ।
ਠੀਕ ਹੈ ਜੀ।
ਬਸ ਇੱਥੇ ਆ ਕੇ ਬਚਪਨ ਤੇ ਸਿੱਧਾ ਹੀ ਸੁਣ ਲਿਆ ਇਹਨਾਂ ਨੂੰ, ਸਿੱਧਾ ਸੁਣ ਕੇ ਤੇ ਜੋ ਡਾਇਰੈਕਟ ਅੰਦਰ ਮੰਨ ਕੇ ਜਿਨ ਘਰੇ ਹੱਥ ਨੇ ਸਵਾਰਿਆ।
ਠੀਕ ਹੈ ਜੀ।
ਸਮਝੇ ਨੀ? ਰਾਮਦਾਸ ਦਾ ਜਿਹੜਾ ਅੰਤਰਾਤਮਾ ਧੰਨ, ਤੇ ਜਿਹੜਾ ਉਹਨੇ ਸਿਰਿਆ ਸੀ ਮਨ, ਉਹ ਆਪੇ ਮਨ ਆਪਣਾ ਸੰਭਾਲ ਲਿਆ।
ਹਾਂਜੀ।
ਉਹਨੇ ਆਪਣਾ ਮਨ ਆਪੇ ਸਿਰਿਆ ਦੀ ਆਪੇ ਸੰਭਾਲ ਲਿਆ, ਕਿਸੇ ਦੀ ਲੋੜ ਨਹੀਂ ਪਈ। ਜਿਵੇਂ Nanak ਨੂੰ Nanak ਦੀ ਲੋੜ ਪਈ ਲਹਿਣੇ ਨੂੰ,
ਹਾਂਜੀ।
ਕਬੀਰ ਨੂੰ ਆਪਣੇ ਮਨ ਨੂੰ ਸਮਝਾਉਣ ਵਾਸਤੇ ਕਿਸੇ ਗਿਆਨ ਦੀ ਬਾਹਰੋਂ ਲੋੜ ਪਈ,
ਹਾਂਜੀ।
ਗੁਰੂ ਅਮਰਦਾਸ ਨੂੰ ਲੋੜ ਪਈ ਕਿਸੇ ਆਦਮੀ ਦੀ, ਅੰਦਰ ਦੀ ਲੋੜ ਪਈ।
ਹਾਂਜੀ।
ਉਹਨਾਂ ਨੇ ਗਿਆਨ ਪੜ੍ਹਿਆ, ਜਿਹੜੇ ਗਿਆਨ ਪੜ੍ਹਦੇ ਨੇ ਬੇਦੀ ਨੇ, ਜਿਹੜਾ ਵੇਦ ਪੜ੍ਹਿਆ ਉਸ ਬੇਦੀ ਭਾਏ ਤਾਂ Nanak ਬੇਦੀ ਹੈ।
ਹਾਂਜੀ। ਹਾਂਜੀ।
Nanak ਦਾ ਪਿਓ ਤਾਂ ਬੇਦੀ ਹੈ ਨਹੀਂ,
ਹਾਂਜੀ।
ਉਹ ਤਾਂ ਬੇਦੀ ਹੈ ਨਹੀਂ। Nanak ਦੇ ਪਿਓ ਦਾ ਬਹੁਤ ਬਹੁਤ ਬੇਦੀ ਨਹੀਂ ਹੈ।
ਠੀਕ ਹੈ ਜੀ।
ਕਿਵੇਂ ਕੋਈ ਇੱਕ ਤ੍ਰੇਹਣ ਹੈ, ਇੱਕ ਭੱਲਾ, ਇੱਕ ਮਹਿਤਾ ਹੈ।
ਹਾਂਜੀ।
ਸਤਨਾਮ ਦਾ ਮਹਿਤਾ ਫਿਰ
ਹਾਂਜੀ।
ਬੇਦੀ ਕਿਉਂ ਨੇ ਤਿੰਨੇ? ਸਵਾਲ ਇਹ ਹੈ। ਤਾਂ ਹੀ ਕਹਿ ਰਿਹਾ ਤਿੰਨ ਬੇਦੀਆਂ ਨੇ ਕੀ ਕੁਲ ਵਿਖੇ ਪ੍ਰਗਟੇ Nanak ਰਾਏ। ਤੇ ਬੇਦੀ ਨੇ ਜਿਹੜੇ ਵੀ ਸਾਰੇ ਜਿਹੜੇ ਗਿਆਨ ਲੈ ਕੇ ਪਹਿਲੀ ਮੱਤ ਛੱਡ ਕੇ ਜਿਹੜੇ ਧਰਮ ਧਾਰਨ ਕਰਦੇ ਹੁੰਦੇ ਨੇ, Gurmat ਵੱਲ ਆਉਂਦੇ ਹੁੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਦੀ ਕਹਿੰਦੇ।
ਹਾਂਜੀ। ਠੀਕ।
ਜਿਹੜਾ ਗਿਆਨ ਲੈ ਕੇ ਪਿਛਲਾ ਲਾਹ ਕੇ ਦੁਬਾਰਾ ਤੱਤ ਗਿਆਨ ਲਿਆ, ਉਹ ਬੇਦੀ ਹੁੰਦੇ ਨੇ। ਜਿਹਨੂੰ ਡਾਇਰੈਕਟ ਤੱਤ ਗਿਆਨ ਮਿਲਿਆ ਉਹ ਸੋਢੀ ਹੁੰਦੇ ਨੇ। ਇਹ ਫਰਕ ਹੈ ਬੇਦੀ ਸੋਢੀ, ਨਾ ਕੋਈ ਸੋਢੀ ਹੈ ਨਾ ਕੋਈ ਬੇਦੀ ਹੈ।
ਅੱਛਾ ਜੀ। ਅੱਛਾ ਜੀ।
ਸਰੀਰ ਕਰਕੇ ਨਹੀਂ ਇਹ ਮੱਤਾਂ ਹੁਣ, ਇਹ ਨਿਰਾਕਾਰੀ ਦੁਨੀਆ ਦੀਆਂ ਮੱਤਾਂ, ਨਿਰਾਕਾਰੀ ਗੋਤ ਨੇ, ਜਾਤ ਹੈ।
ਅੱਛਾ ਜੀ।
ਇਹ Dasam Granth ਤੋਂ ਬਿਨਾਂ Nanak ਬੇਦੀ ਬਣ ਨਹੀਂ ਸਕਦਾ। Nanak ਬੇਦੀ ਕੌਣ ਬਣਾ ਦੂਗਾ?
ਠੀਕ ਹੈ ਜੀ।
ਜਦ ਉਹਦਾ ਬਾਪ ਬੇਦੀ ਨਹੀਂ ਹੈ, Nanak ਬੇਦੀ ਕਿਵੇਂ ਬਣ ਗਿਆ?
ਠੀਕ ਹੈ।
ਜਿਹਨੇ ਸਿਰਿਆ ਤੇ ਨੇ ਸਮਾਰਿਆ, ਉਹਦੇ ਵਿੱਚ ਹੋਈ ਹੈ ਗੱਲ, ਕਿਉਂਕਿ ਇਹਦੇ ਕੋਲ ਹੋਰ ਮਤ ਹੈ ਨਹੀਂ।
ਹੂੰ ਹੂੰ। ਅੱਛਾ ਜੀ।
ਸਪੈਸ਼ਲੀ ਆ ਕੇ ਇਹਦਾ ਇਹਦਾ ਟਕਰਾਅ ਹੀ ਨਹੀਂ ਹੋਇਆ Gurmat ਨਾਲ।
ਅੱਛਾ।
ਉਹਨਾਂ ਦਾ Gurmat ਤੋਂ ਨਾਲ ਟਕਰਾਅ ਸੀ।
ਠੀਕ ਹੈ ਜੀ।
ਦਸਮ ਪਾਤਸ਼ਾਹ ਨੇ ਕਿਹਾ ਪ੍ਰਥਮ ਭਗਉਤੀ ਸਿਮਰ ਕੇ Guru Nanak ਲਈ ਧਿਆਏ। Guru Nanak ਦੇ ਧਿਆਨ ਚ ਬਾਤ ਚਾਹੀਏ, ਪਹਿਲਾਂ ਨਹੀਂ ਸੀ।
ਹੂੰ ਹੂੰ।
ਉਹਨਾਂ ਨੇ ਭਗਤ ਬਾਣੀ ਪੜ੍ਹੀ ਹੋਊਗੀ, ਭਗਤ ਬਾਣੀ ਜੋ ਉਹਨਾਂ ਨੇ ਕਿਹਾ ਵੀ ਗੱਲ ਤਾਂ ਆਹ ਹੈ ਜਿਹੜੀ ਸੁਣਦੇ ਆ ਬੰਦੇ ਆ ਤਾਂ ਹੈ ਨਹੀਂ।
ਹਾਂਜੀ।
ਜਿਵੇਂ ਅਸੀਂ ਵੀ ਕੁਝ ਹੋਰ ਸੁਣਿਆ ਹੋਇਆ ਸੀ ਇਸ ਵਕਤ ਪਹਿਲਾਂ,
ਠੀਕ ਹੈ ਜੀ।
ਆਹ ਬਾਤ ਜੋ ਪ੍ਰਚਲਿਤ ਹੈ ਸਾਰਿਆਂ ਨੇ ਸੁਣੀ ਹੋਈ ਹੈ। ਜਿਹੜੇ ਬਦਲ ਜਾਣਗੇ ਸਾਰੇ ਹੀ ਬੇਦੀ ਨੇ।
ਠੀਕ ਹੈ ਜੀ।
ਜਿਹੜੇ Gurbani ਦੇ ਗਿਆਨ ਨੂੰ ਸੁਣਦੇ ਡਾਊਟ ਕਰ ਲੈਣਗੇ, ਬੇਦੀ ਨੇ ਇਹ। ਪਹਿਲਾਂ ਮਤ ਹੋਰ ਸੀ, ਪਹਿਲਾ ਰੰਗ ਲਾਹ ਕੇ ਜਾਂ ਦੂਆ ਰੰਗ ਚੜ੍ਹਦਾ ਹੈ ਜਿਹਨੂੰ, ਉਹ ਬੇਦੀ ਨਹੀਂ, ਉਹ ਡਾਇਰੈਕਟ ਰੰਗ ਨਾਮ ਦਾ ਚੜ੍ਹਦਾ ਥੋੜੀ ਹੈ।
ਠੀਕ ਹੈ ਜੀ।
ਹਾਂ, ਇਸ ਕਰਕੇ ਧੰਨ ਧੰਨ ਰਾਮਦਾਸ ਗੁਰ, ਉਹਦੇ ਧੰਨ ਭਾਗ ਨੇ ਰਾਮਦਾਸ ਦੇ ਗੁਰ ਦੇ, ਉਹਨੂੰ ਸਿੱਧੇ ਨੂੰ ਮਿਲ ਗਈ ਮੱਤ।
ਜਿਹੜਾ ਹੁਣ ਅੱਖਰ ਰਾਮਦਾਸ ਹੈ, ਇਹਦੇ ਨਾਲ ਗੁਰ ਲੱਗਿਆ, ਹੁਣ ਗੁਰ ਕਿਆ ਐਡਜੈਕਟਿਵ ਹੈ ਰਾਮਦਾਸ ਦਾ?
ਨਹੀਂ ਨਹੀਂ, ਜਿਹੜਾ ਗੁਰ ਚੇਲਾ ਹੈ, ਚੇਲਾ ਮਨ ਮਨ ਕਰਕੇ ਚੇਲਾ ਹੈ।
ਅੱਛਾ ਜੀ। ਹੂੰ
ਗੁਰੂ ਨੇ ਆਪਣਾ ਮਨ ਆਪੇ ਸੰਭਾਲਿਆ, ਆਪਣੇ ਸਿਰਿਆ ਸੀ ਮਨ,
ਹੂੰ ਹੂੰ
ਆਪਣੀ ਜੋਤ ਆਪੇ ਪੈਦਾ ਕਰੀ ਦੀ ਹੈ। ਤਾਂ ਇਹ ਜਿਵੇਂ ਕਹਿੰਦਾ ਆਪ ਨਰੈਣ ਕਲਾ ਧਾਰ ਜੱਗ ਮੇ ਪਰਵਰਿਓ,
ਹਾਂਜੀ।
ਉਹ ਜਿਹੜਾ ਅੰਤਰਾਤਮਾ ਗੁਰ ਹੈ ਉਹਨੇ ਕਲਾ ਐਸੀ ਧਾਰੀ ਹੈ, ਇਹ ਸਰੀਰ 'ਚ ਪਰਵਰਿਆ ਹੋਇਆ ਮਨ ਕਰਕੇ, ਜੋਤ ਕਰਕੇ।
ਅੱਛਾ ਜੀ।
ਉਹ ਜਿਹੜਾ ਮਨ ਆਪ ਸਿਰਜਿਆ ਸੀ ਉਹ ਆਪੇ ਸਮਝਾਇਆ। ਉਹ ਸਮਝਾਇਆ ਕੀ ਹੈ?
ਹੂੰ ਹੂੰ
ਉਹਨੇ ਮਾਇਆ ਛਡਾ ਲਈ ਤੇ ਜੋੜਿਆ ਸੀ ਮਾਇਆ ਨਾਲ, ਉਹ ਮਾਇਆ ਛਡਾ ਲਈ ਤੇ
ਠੀਕ ਹੈ ਜੀ।
ਮਾਇਆ ਦੀ ਭੁੱਖ ਪੈਦਾ ਹੀ ਨਹੀਂ ਹੋਣ ਦਿੱਤੀ ਇਹਦੇ ਵਿੱਚ।
ਹੂੰ
ਮਾਇਆ ਦੀ ਲੋੜ ਹੈ, ਭੁੱਖ ਨਹੀਂ ਹੈ। ਭੁੱਖ ਸਾਨੂੰ ਨਾਮ ਦੀ ਚਾਹੀਦੀ ਹੈ, ਮਾਇਆ ਦੀ ਲੋੜ ਰਹਿਣੀ ਹੈ, ਉਹ ਵੀ ਬਾਹਰਲੇ ਸਰੀਰ ਕਰਕੇ।
ਹੂੰ ਹੂੰ
ਮਾਇਆ ਦੀ ਜਿੱਦਣ ਭੁੱਖ ਬਣ ਗਈ ਤਾਂ ਨਾਮ ਦੀ ਭੁੱਖ ਪੈਦਾ ਨਹੀਂ ਹੋਣੀ। ਜੇ ਮਾਇਆ ਦੀ ਭੁੱਖ ਮਨ ਨੂੰ ਹੋ ਗਈ, ਜੇ ਲੋੜ ਨੂੰ ਭੁੱਖ ਬਣਾ ਲਿਆ, ਮੰਨ ਲਿਆ ਮੰਨ ਜਿੱਦਣ, ਤਾਂ ਨਾਮ ਦੀ ਭੁੱਖ ਲੱਗਣੀ ਹੋਈ ਨਹੀਂ ਮੁੜ ਕੇ।
ਹਾਂਜੀ ਹਾਂਜੀ ਠੀਕ ਹੈ। ਜਿਹੜਾ ਅੱਖਰ ਰਾਮਦਾਸ ਮੁਕਤਾ, ਇਹਦਾ ਮਤਲਬ ਰਾਮਦਾਸ ਦਾ ਗੁਰ ਦਾ ਗਿਆਨ।
ਇਹ ਕੁਝ ਹੋਇਆ। ਨਹੀਂ ਨਹੀਂ, ਰਾਮਦਾਸ ਗੁਰ ਧੰਨ ਹੈ।
ਹਾਂਜੀ।
ਇਹ ਜਿਹੜਾ ਗੁਰ ਹੁੰਦਾ ਵੀ ਦਾਸ ਹੁੰਦਾ।
ਅੱਛਾ ਜੀ।
ਹਾਂ, ਦਾਸ ਹੈ ਗੁਰ। Nanak ਵੀ ਦਾਸ ਹੈ ਤਾਂ ਹੀ
ਠੀਕ ਹੈ ਜੀ।
ਭਗਤ ਆਪਣੇ ਆਪ ਨੂੰ ਦਾਸ ਹੀ ਕਹਾਏ ਨੇ ਸਾਰੇ।
ਤੇ ਬਾਣੀ ਦੀ ਜਿਹੜੀ ਭਾਸ਼ਾ ਹੈ ਜਾਂ ਬੋਲੀ ਹੈ, ਉਹਦੇ ਹਿਸਾਬ ਨਾਲ ਆਪਾਂ ਰਾਮਦਾਸ ਨੂੰ ਗੁਰੂ ਨਹੀਂ ਕਹਿ ਸਕਦੇ, ਠੀਕ ਹੈ ਜੀ?
ਹਾਂ, ਗੁਰੂ ਨਹੀਂ ਕਹਿ ਸਕਦੇ। ਗੁਰੂ ਦਾ ਹੈ ਜਿਹੜਾ ਗੁਰੂ ਹੈ, ਪਰਮੇਸ਼ਰ ਹੈ, ਉਹਦੇ ਭਾਣੇ ਵਿੱਚ ਚੱਲਣਾ।
ਹਾਂਜੀ ਹਾਂਜੀ।
ਜਿਹੜਾ ਭਾਣੇ ਚੱਲਦਾ ਉਹ ਦਾਸ ਹੀ ਹੁੰਦਾ।
ਠੀਕ ਹੈ ਜੀ।
ਜਿਹੜਾ ਭਾਣੇ ਕਿਸੇ ਦੇ ਦਾ, ਜਿਹੜਾ ਕਿਸੇ ਦੇ ਕਹਿਣੇ ਚੱਲੇ ਦਾਸ ਹੀ ਹੁੰਦਾ।
ਠੀਕ ਹੈ ਜੀ।
ਬਸ ਜਿਹੜਾ ਬੁਲਾਇਆ ਬੋਲਦਾ ਦਾਸ ਹੈ। ਸੱਚਖੰਡ ਦਾ ਜਿਹੜਾ ਸਾਰਾ, ਜਿੱਥੇ ਭਗਤ ਸਾਰੇ ਸੱਚਖੰਡ ਦੇ ਵਿੱਚ ਸਾਰਿਆਂ ਦੀ ਜਿਹੜੀ ਇੱਛਾ ਹੈ, ਸ਼ਕਤੀ ਹੈ, ਆਵਾਜ਼ ਹੈ, ਉਹਦੇ ਸਾਹਮਣੇ ਸਰੈਂਡਰ ਕੀਤਾ ਹੋਇਆ ਭਗਤ ਨੇ ਹਰੇਕ ਲਈ।
ਠੀਕ ਹੈ ਜੀ।
ਹਰ ਦਰਗਾਹ ਦੇ ਵਿੱਚ ਜੋ ਵਾਪਰ ਰਿਹਾ, ਜੋ ਉੱਥੇ ਹੋ ਰਿਹਾ, ਉਹ ਗੱਲ ਦੱਸ ਰਹੇ ਨੇ, ਆਪਣੇ ਕੋਲੋਂ ਕੁਝ ਨਹੀਂ ਦੱਸ ਰਹੇ।
ਹੂੰ ਹੂੰ
ਭਾਣੇ ਵਿੱਚ ਚੱਲਣਾ ਆਪ ਤੇ ਭਾਣੇ 'ਚ ਚਲਾਉਣਾ, ਆਪਣੇ ਮਨ ਨੂੰ ਬਣਾਉਣਾ ਤੇ ਲੋਕਾਂ ਨੂੰ ਉਪਦੇਸ਼ ਕਰਨਾ, ਇਹ ਭਗਤ ਦਾ ਕੰਮ ਹੈ। ਇਸ ਕਰਕੇ ਸਾਰੇ ਦਾਸ, ਕਬੀਰ ਵੀ ਦਾਸ ਹੈ, ਦਾਸ ਕਬੀਰ
ਹਾਂਜੀ।
ਜਿਹੜਾ ਹੈਗਾ ਰਵਿਦਾਸ, ਉਹ ਵੀ ਦਾਸ ਹੈ, ਸਾਰੇ ਦਾਸ ਨੇ।
ਠੀਕ ਹੈ ਜੀ।
ਜਿਹੜਾ ਸਵਾਰਿਆ ਸਵਾਰਿਆ ਕੋਈ ਹੋਰ ਨਹੀਂ, ਉਹਨੇ ਉਹਨੇ ਆਪਣਾ ਹੀ ਮਨ ਸਵਾਰਿਆ। ਜੇ ਆਪਣਾ ਅਸੀਂ ਮਨ ਸਵਾਰਿਆ, ਕਿਸੇ ਨੂੰ ਨਹੀਂ ਸਵਾਰਿਆ, ਆਪਣਾ ਮਨ ਸਮਝਾਇਆ। ਮਨ ਸਮਝਾਵਣ ਕਾਰਨ ਕਛੁਕ ਪੜੀਏ ਗਿਆਨ।
ਠੀਕ ਹੈ।
ਬੁੱਧੀ ਨੇ ਮਨ ਸਮਝਾਇਆ,
ਠੀਕ ਹੈ ਜੀ।
ਬੁੱਧੀ ਇਹ ਗੁਰ ਹੈ, ਗੁਰ ਬੁੱਧੀ ਨੂੰ ਗੁਰ ਜਿਹੜਾ ਗੁਰ ਹੈ ਪਿਤਾ, ਉਹੀ ਮਾਤਾ ਹੈ।
ਵਿਵੇਕ ਬੁੱਧ ਹੈ ਨੀ?
ਅਬੇ ਉਹ ਤਾਂ ਬਣ ਗਈ ਨਾ ਪਹਿਲਾਂ ਹੌਲੀ ਹੌਲੀ ਟੋਟਾ ਪੜਾਵਤ ਗੰਦਕਾ ਤਰੀ, ਜਿਹੜੀ ਗੰਦਕਾ ਸੀ ਬੁੱਧੀ ਸੀ, ਉਹ ਤੋਤੇ ਨੂੰ ਪੜਾਉਂਦੀ ਪੜਾਉਂਦੀ ਦੂਆ ਧਰਮ ਆਪ ਹੀ ਤਰ ਗਈ, ਆਪ ਹੀ ਪੜ ਗਈ।
ਹਾਂਜੀ। ਹਾਂਜੀ। ਹੂੰ।
Gurbani ਨੂੰ ਸਮਝਣਾ ਬੁੱਧੀ ਦਾ ਵਿਸ਼ਾ ਹੈ। ਸਮਝ ਕੇ ਮਨ ਨੂੰ ਸਮਝਾਉਣਾ, ਮਨ ਨੂੰ ਬਣਾਉਣਾ, ਮਨ ਨੂੰ ਬਣਾਉਣਾ, ਬੁੱਧੀ ਵੀ ਬਦਲ ਗਈ,
ਠੀਕ ਹੈ ਜੀ।
ਬੁੱਧੀ ਵੀ ਬਦਲ ਗਈ, ਮਨ ਵੀ ਬਦਲ ਗਿਆ, ਦੋਵੇਂ ਬਦਲੇ ਨੇ ਇਕੱਠੇ ਹੀ।
ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ।
ਬਸ ਕਰਾਮਾਤ ਪੂਰੀ ਹੋ ਗਈ, ਇਹੀ ਕਰਾਮਾਤ ਹੈ। ਮਨ ਬੁੱਧੀ ਦਾ ਬਦਲ ਜਾਣਾ ਇਹ ਕਰਾਮਾਤ ਹੈ। ਜਦ ਕਰਾਮਾਤ ਪੂਰੀ ਹੋ ਗਈ, ਫਿਰ ਸਿਰਜਣਹਾਰਾ ਕੌਣ ਹੈ? ਸਿਰਜਣਹਾਰਾ ਸਿਰਜਣਹਾਰਾ ਸ਼ਬਦ Guru ਹੈ, ਹੁਕਮ। ਹੁਕਮ ਦੇ ਵਿੱਚ ਹੁਕਮ ਨੇ ਆਪਣੇ ਵਿੱਚ ਸਮਾ ਲਿਆ, ਇਹਨਾਂ ਨੂੰ ਆਪਣੇ ਵਿੱਚ ਸਮੋ ਲਿਆ। ਸੁਰਤ ਸ਼ਬਦ ਨਾਲ ਜੁੜ ਗਈ, ਇੱਕ ਮਿੱਕ ਹੋ ਗਏ ਸ਼ਬਦ ਨਾਲ।
ਹਾਂਜੀ।
ਹਾਂਜੀ, ਸਿਰਜਣਹਾਰੇ ਨੇ ਆਪਣੇ ਵਿੱਚ ਸਮਾ ਲਿਆ, ਜਿਵੇਂ ਸਮੁੰਦਰ ਦਰਿਆ ਨੂੰ ਸਮਾ ਲੈਂਦਾ ਆਪਣੇ ਵਿੱਚ।
ਠੀਕ ਹੈ ਜੀ।
ਹਾਂ,
Sikhi ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ।
ਇਸ ਕਰਕੇ ਸਿੱਖ ਸੰਗਤ ਨੇ ਪਾਰ ਬ੍ਰਹਮ ਦਾ ਰੂਪ ਮੰਨ ਕੇ ਇਹਨੂੰ ਨਮਸਕਾਰ ਹੈ ਵੀ ਹੁਣ ਇਹ ਉਹਦੇ ਵਿੱਚੇ ਲੀਨ ਭੇਦ ਨ ਜਾਣੋ ਮਾਨਸ ਦੇਹਾ ਕਹਿ ਕੇ ਨਮਸਕਾਰ ਕੀਤੀ ਹੈ ਸਿੱਖ ਸੰਗਤ ਨੇ।
ਠੀਕ ਹੈ ਜੀ।
ਪਾਰ ਬ੍ਰਹਮ ਦਾ ਰੂਪ ਮੰਨ ਕੇ, ਉਹ ਪਾਰ ਬ੍ਰਹਮ ਦੀ ਗੱਲ ਕਰ ਰਹੇ ਨੇ ਨਾ,
ਹਾਂਜੀ।
ਪਾਰ ਬ੍ਰਹਮ ਦਾ ਮੈਸੇਜ ਦੇ ਰਹੇ ਨੇ, ਪਾਰ ਬ੍ਰਹਮ ਦਾ ਉਪਦੇਸ਼ ਦੇ ਰਹੇ ਨੇ, Guru ਦਾ ਮੈਸੇਜ ਦੇ ਰਹੇ ਨੇ। ਇਸ ਕਰਕੇ Guru ਕਹਿੰਦੇ ਸੀ ਲੋਕ।
ਠੀਕ ਹੈ ਜੀ।
ਇੱਕ ਸੰਗਤ ਨੇ ਪਾਰ ਬ੍ਰਹਮ ਦਾ ਰੂਪ ਮੰਨ ਕੇ ਹੀ ਨਮਸਕਾਰਿਆ ਇਹਨਾਂ ਨੂੰ। ਹਾਂਜੀ,
ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨਾ ਪਾਰਾਵਾਰਿਆ।
ਅਟਲ ਤੂੰ ਡੋਲਦਾ ਨਹੀਂ ਹੈ। ਅਟਲ ਕਹਿੰਦੇ ਜਿਹੜਾ ਡੋਲੇ ਨਾ,
ਅੱਛਾ ਜੀ।
ਸੱਚ ਤੋਂ ਪਿੱਛੇ ਨਾ ਹਟੇ, ਚਾਹੇ ਪੁਰਜਾ ਪੁਰਜਾ ਹੋ ਜੇ। ਕਿਆ ਅਟੋਲ ਹੈ ਕੋਈ ਤੇਰੇ ਬਦਨ ਦਾ ਨਾ ਮੁੱਲ ਹੈ, ਨਾ ਤੋਲਿਆ ਜਾ ਸਕਦਾ ਹੈ।
ਜੀ।
ਇੰਨਾ ਵਜ਼ਨਦਾਰ ਗੱਲ ਹੈ, ਸੱਚ ਦਾ ਵਜ਼ਨ ਇੰਨਾ ਅਤੁੱਲ ਹੈ, ਅਤੋਲ ਹੈ,
ਹੂੰ
ਅਡੋਲ ਹੈ, ਅਥਾਹ ਹੈ, ਅਥਾਹ ਹੈ।
ਅਥਾਹ। ਠੀਕ ਹੈ।
ਗਹਿਰਾਈ ਦਾ ਨਹੀਂ ਪਤਾ ਕਿੰਨਾ, ਕਿੰਨੀ ਗਹਿਰਾਈ ਦੀ ਗੱਲ ਹੈ। ਮਨੁੱਖੀ ਬੁੱਧੀ ਕਰਕੇ ਤਿੰਨੇ ਗੁਣ ਨੇ ਇਹਦੇ ਵਿੱਚ,
ਠੀਕ ਹੈ ਜੀ।
ਅਥਾਹ, ਅਤੋਲ, ਅਡੋਲ।
ਅਟਲ ਤੇਰਾ ਅੰਤ ਨਾ ਪਾਰਾਵਾਰਿਆ।
ਹਾਂ, ਨਾ ਤੇਰਾ ਅੰਤ ਹੈ ਨਾ ਅੰਦਾਜ਼ਾ, ਪਾਰਾਵਾਰ ਪਰਲਾ ਪਾਸਾ ਨਹੀਂ ਦੀਂਹਦਾ।
ਅੱਛਾ ਜੀ।
ਇੱਥੇ ਜਾ ਕੇ ਖਤਮ ਹੋ ਗਿਆ ਗਿਆਨ, ਗਿਆਨ ਦਾ ਪਰਲਾ ਪਾਸਾ ਨਹੀਂ ਹੈ ਨਾ।
ਹੂੰ ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ।
ਜਿਨ੍ਹਾਂ ਨੇ ਤੇਰਾ ਬਚਨ ਮੰਨਿਆ, ਸੇਵ ਕਰਨਾ ਗੁਰ ਕਾ ਜਿਹੜਾ ਬਚਨ ਮੰਨਣਾ ਉਹ ਸੇਵ ਹੁੰਦੀ ਹੈ।
ਅੱਛਾ ਜੀ।
ਜਿਵੇਂ ਕਹਿ ਕਿਹਾ ਜਿਹਨਾਂ ਨੇ ਉਹ ਜਿਹੜੇ ਚੱਲੇ ਨੇ ਭਾਉ ਕਰਕੇ, ਜਿਨ੍ਹਾਂ ਨੇ ਸੇਵ ਆਇਆ ਤੈਨੂੰ, ਤੈਨੂੰ ਸਮਝਿਆ, ਤੇਰੇ ਸ਼ਬਦਾਂ ਦੀ ਵਿਚਾਰ ਕੀਤੀ ਆ, ਚੱਲੇ ਨੇ ਬੰਦੇ ਨੇ, ਜਦੋਂ ਤੂੰ ਸੇਵਿਆ ਭਾਉ ਕਰ, ਉਹ ਪਾਰ ਉਤਰ ਕੇ ਮਾਇਆ ਤੋਂ ਪਰੇ ਚਲੇ ਗਏ।
ਹਾਂਜੀ। ਠੀਕ ਹੈ ਜੀ।
ਹਾਂ, ਉਹ ਜਿਹੜਾ ਭਰਮ ਤੋਂ ਦੂਰ ਹੋ ਗਏ, ਭਰਮ ਦੇ ਆਂਡੇ ਚੋਂ ਬਾਹਰ ਨਿਕਲ ਗਏ, ਭਰਮ ਦੇ ਦਾਇਰੇ ਨੂੰ ਕੱਟ ਕੇ ਬਾਹਰ ਹੋ ਗਏ, ਤਿੰਨ ਲੋਕ ਦੇ ਦਾਇਰੇ ਤੋਂ ਪਰੇ ਹੋ ਗਏ, ਤੁਰੀਆ ਪੱਚ ਪਹੁੰਚ ਗਏ।
ਸੇਵਿਆ ਜਿਹੜਾ ਹੈ ਇਹ ਮਨ ਚਿੱਤ ਕਰਕੇ ਸੇਵਾ ਹੈ ਜੀ।
ਆ ਮੰਨਣਾ ਹੈ ਜਿਵੇਂ ਉਹ ਕਹਿੰਦਾ ਉਹ ਕਰ ਲੋ।
ਅੱਛਾ ਜੀ।
ਜਿਹਨੂੰ Gurbani ਕਹਿੰਦੀ ਹੈ ਉਵੇਂ ਮੰਨਣਾ। ਦੁਨੀਆ ਬੰਨੀ ਹੈ, ਮਨ ਕੀਤਾ ਭਾਉ, ਉਹੀ ਗੱਲ ਹੈ। ਭਾਉ ਕਰ ਆ ਗਿਆ, ਸੇਵਿਆ ਆ ਗਿਆ।
ਠੀਕ ਹੈ ਜੀ। ਲਬ ਲੋਭ।
ਜਿਹੜਾ ਸੁਣਿਆ ਮੰਨਿਆ ਮਨ ਕੀਤਾ ਭਾਉ, ਉਸੇ ਦੀ ਗੱਲ ਹੈ।
ਠੀਕ ਹੈ ਜੀ। ਲਬ।
ਸੇਵਿਆ ਭਾਉ ਕਰ ਕਹਿੰਦਾ।
ਠੀਕ ਹੈ ਜੀ।
ਹਾਂਜੀ,
ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ।
ਆ ਜਿਹੜਾ ਕੰਮ ਉਹਨਾਂ ਦੇ ਲੱਭ ਲਓ ਮੋਹ ਸੀ, ਇਹਨਾਂ ਦਾ ਪਰਿਵਾਰ ਸੀ, ਔਗਣਾਂ ਦਾ ਸਾਰਾ ਹੀ ਮਾਰ ਕੇ ਬਾਹਰ ਕੱਢਤਾ ਆਪਣੇ ਅੰਦਰੋਂ। ਆਪਣੇ ਸੁਭਾਅ ਚੋਂ ਸਾਰੀਆਂ ਚੀਜ਼ਾਂ ਖਤਮ ਕਰਤੀਆਂ।
ਠੀਕ ਹੈ ਜੀ। ਇੱਥੇ ਇੱਕ ਇੱਥੇ ਹੰਕਾਰ ਦੀ ਥਾਂ ਲੱਭ ਵਰਤਿਆ ਹੋਇਆ।
ਕਾਮ, ਕ੍ਰੋਧ, ਲੋਭ, ਮੋਹ।
ਇਸ ਇਸ ਅਵਸਥਾ 'ਚ ਹੰਕਾਰ ਪਹਿਲਾਂ ਹੀ ਖਤਮ ਹੋਇਆ ਹੁੰਦਾ,
ਅੱਛਾ ਜੀ।
ਕਿਉਂਕਿ ਹੋਵੇ ਨਾਵਾਂ ਨਾਲ ਵਿਰੋਧ ਹੈ, ਜੇ ਨਾਮ ਆਉਂਦਾ ਹੀ ਜ਼ਿਆਦਾ ਜਾਂ ਹੰਕਾਰ ਖਤਮ ਹੋ ਜਾਂਦਾ ਪਹਿਲਾਂ।
ਅੱਛਾ ਜੀ।
ਇਸ ਅਵਸਥਾ 'ਚ ਲੋਭ ਪੈਦਾ ਹੋ ਸਕਦਾ ਹੁੰਦਾ, ਉਹ ਤੋਂ ਬਾਅਦ
ਅੱਛਾ ਜੀ। ਹਾਂਜੀ।
ਲੋਭ ਦਾ ਫਿਰ ਖਤਰਾ ਹੋ ਜਾਂਦਾ।
ਹੂੰ।
ਲੋਭ ਜਿਹੜਾ ਹੈਗਾ ਧਰਮ ਤੋਂ ਥੱਲੇ ਸਿੱਟਣ ਵਾਸਤੇ, ਲੋਭ ਸਿੱਟਦਾ ਲੋਭ ਹੈ ਥੱਲੇ,
ਅੱਛਾ ਜੀ।
ਹੰਕਾਰ ਆਉਣ ਵੇਲੇ ਅੜਿੱਕਾ ਬਣਦਾ। ਜਿਵੇਂ ਦੀਵਾਰ ਹੁੰਦੀ ਹੈ ਨਾ ਕੋਈ ਕਿਲੇ 'ਚ ਬਣਦੀ,
ਹਾਂਜੀ।
ਉਹਦਾ ਇੱਕ ਦੀਵਾਰ ਹੈ, ਜੇ ਢਾਹ ਕੇ ਕਿਲੇ 'ਚ ਵੜ ਗਿਆ ਫਿਰ ਅੰਦਰ ਲੋਭ ਹੈ, ਲੱਭ ਹੈ, ਫਿਰ ਹੋਰ ਚੀਜ਼ਾਂ ਨੇ
ਅੱਛਾ ਜੀ।
ਜਾਂ ਦੁਨੀਆ ਦੀ ਵਡਿਆਈ ਹੈ, ਫਿਰ ਇਹ ਚੀਜ਼ਾਂ ਦਿਲਾਉਂਦੀਆਂ ਨੇ ਆ ਕੇ।
ਠੀਕ ਹੈ ਜੀ।
ਦੁਨੀਆ ਦੀ ਵਡਿਆਈ ਵੀ ਲੱਭ ਦੇ ਵਿੱਚ ਸ਼ਾਮਲ ਹੈ।
ਹਾਂਜੀ।
ਉਹ ਵਡਿਆਈ ਦਾ ਲੱਭ
ਠੀਕ ਹੈ ਜੀ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ।
ਤੇਰਾ ਜਿਹੜੀ ਥਾਨ ਹੈ ਜਿੱਥੇ ਤੈਂ ਘਰ ਬੰਨ੍ਹਿਆ, ਹੁਣ ਜਿੱਥੇ ਤੂੰ ਰਹਿਣਾ ਉਹ ਤੇਰਾ ਥਾਨ, ਤੇ ਕਿਉਂਕਿ ਸੱਚ ਖੜਦਾ ਉਹ। Nanak ਬੱਧਾ ਘਰ ਤਾਂ ਜਿੱਥੇ ਬਿਰਤ ਨਾ ਜਨਮ ਜਰਾ, ਨਾ ਉੱਥੇ ਮੌਤ ਹੈ, ਨਾ ਜਨਮ ਹੈ, ਨਾ ਉੱਥੇ ਬੁਢਾਪਾ,
ਠੀਕ ਹੈ ਜੀ। ਹੂੰ ਹੂੰ।
ਉਹ ਥਾਨ ਹੈ ਤੇਰਾ,
ਅੱਛਾ ਜੀ।
ਉਹ ਥਾਨ ਧੰਨ, ਉੱਥੇ ਮੌਤ ਹੈ ਨਹੀਂ, ਜਨਮ ਹੈ ਨਹੀਂ, ਜਰਾ ਰੋਗ ਹੈ ਨਹੀਂ।
ਤੇ ਤੇ ਸੱਚ ਤੇਰਾ ਪੈਸ ਕਾਰਿਆ।
ਪਰ ਸੱਚ ਪੈਸਕਾਰ ਹੈ, ਸੱਚੇ ਮਾਰਗ ਹੈ ਤੇਰਾ। ਸੱਚ ਵੰਡਣਾ, ਸੱਚ ਖਾਣਾ, ਸੱਚ ਪਹਿਨਣਾ, ਸੱਚ ਦੱਸਣਾ, ਸੱਚ ਬੋਲਣਾ।
ਠੀਕ ਹੈ ਜੀ। ਪੈਸਕਾਰ ਕੀ ਹੁੰਦਾ?
ਸੱਚ ਦੇ ਸਿਵਾ ਉੱਥੇ ਹੈ ਹੀ ਕੁਛ ਨਹੀਂ।
ਪੈਸ ਪੈਸਕਾਰ ਦਾ ਕੀ, ਜੇ ਆਪਾਂ ਮੀਨਿੰਗ ਲੈਣਾ ਹੋਵੇ, ਡੀਪ ਮੀਨਿੰਗ ਕੀ ਹੈ?
ਉੱਥੇ ਸਿਰਫ ਇੱਕੋ ਹੀ ਵਸਤੂ ਹੈ, ਸੱਚ ਹੈ ਜਿਹੜਾ।
ਅੱਛਾ ਜੀ।
ਉੱਥੇ ਉਸੇ ਦੀ ਪੈਸਕਾਰ ਹੈ, ਉਸੇ ਦਾ ਉਸੇ ਦੀ ਹਾਜ਼ਰੀ ਹੈ।
ਬੋਲ ਬਾਲਾ।
ਸੱਚ ਦਾ ਹੀ ਉੱਥੇ ਸੱਚ ਦਾ ਹੀ ਪਹਿਰਾ ਹੈ, ਇਹ ਕਹਿ ਲਓ
ਅੱਛਾ ਜੀ।
ਸੱਚ ਦਾ ਪਹਿਰਾ ਹੈ ਉੱਥੇ, ਹੋਰ ਕੁਝ ਨਹੀਂ ਹੈ।
ਠੀਕ ਹੈ ਜੀ। Nanak ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ।
ਹਾਂ, ਜਿਹੜਾ ਲਹਿਣਾ ਹੈ ਉਹ ਵੀ ਤੂੰ ਹੀ ਹੈ। ਲਹਿਣੇ ਅੱਧੇ 'ਚ ਕੋਈ ਫਰਕ ਨਹੀਂ। ਲਹਿਣਾ ਹੁੰਦਾ ਅਸਲ ਦੇ ਵਿੱਚ ਜਿਹਨੇ ਲਾਹਾ ਲੈ ਲਿਆ ਹੋਵੇ ਲਹਿਣਾ ਹੁੰਦਾ।
ਅੱਛਾ ਜੀ।
Nanak ਤੂੰ ਇਸ ਕਰਕੇ Nanak ਦਾ ਅਰਥ ਹੈ ਜਿਹਦੇ ਵਰਗਾ ਹੋਰ ਕੋਈ ਨਹੀਂ।
ਠੀਕ ਹੈ ਜੀ।
ਤੇਰੇ ਵਰਗਾ Nanak, Nanak ਵਰਗਾ ਤੂੰ।
ਹੂੰ।
Nanak ਤੂੰ ਲਹਿਣਾ ਤੋਂ ਗੁਰ ਅਮਰ, ਗਿਆਨ ਤੇਰੇ ਕੋਲ ਉਹ ਹੈ, ਅਮਰ ਹੈ ਜੋ ਤੇ ਤੂੰ ਆਪ ਗੁਰਦੇਵ ਹੈ ਤੇ ਅਮਰ ਹੈ, ਅਮਰ ਹੋ ਚੁੱਕੇ।
ਹੂੰ ਠੀਕ ਹੈ।
ਕੀ ਵਿਚਾਰਿਆ ਮੈਂ ਤਾਂ ਮੇਰੀ ਵਿਚਾਰਤਾ ਇਹ ਹੈ,
ਹੂੰ ਹੂੰ
ਇੱਕੋ ਹੀ ਹੋ ਤੁਸੀਂ, ਇਸ ਕਰਕੇ ਚੌਥਾ ਵੀ Nanak ਹੈ,
ਠੀਕ ਹੈ। ਤੇ ਜਦੋਂ ਇੱਥੇ ਲਹਿਣਾ ਤੇ ਗੁਰ ਅਮਰ ਜਿਹੜਾ ਹੈ, ਇਹ ਭਾਈ ਆਪਣਾ Guru ਸਾਹਿਬ ਵਾਸਤੇ ਨਹੀਂ ਆ ਰਿਹਾ ਲਹਿਣਾ ਜੀ, ਤੇ ਮਤਲਬ ਕਿਹਾ ਤਾਂ ਲਹਿਣਾ ਸੀਗੇ ਤਾਂ ਅੰਗਦ, ਤੇ ਉਵੇਂ ਗੁਰ ਅਮਰ, Guru ਅਮਰਦਾਸ।
ਕੋਈ Nanak ਹੈ। ਲੈਣਾ ਲੈਣਾ ਜਿਹੜਾ ਸੀਗਾ, ਲੈਣਾ ਸਰੀਰ ਕਰਕੇ ਨਾ ਸੀ ਜੀ, ਜਾਤ ਰੰਗ ਅੱਗੇ ਨਾ ਹੁੰਦਾ।
ਅੱਛਾ ਜੀ।
ਲੈਣਾ ਅਰਥ ਹੈ ਜਿਹਨੇ ਲਾਹਾ ਲਿਆ,
ਅੱਛਾ ਜੀ।
ਕਿਸੇ ਨੇ ਲੈਣਾ ਹੁੰਦਾ, ਕਿਸੇ ਨੇ ਦੇਣਾ ਹੁੰਦਾ।
ਠੀਕ ਹੈ ਜੀ।
ਦੇਣ ਵਾਲੇ ਨੇ ਦਿੱਤਾ ਤਾਂ ਲਿਆ, ਤੈਨੂੰ ਲੈਣਾ ਹੋਇਆ, ਪਹਿਲਾਂ ਤੈਨੂੰ ਲੈਣਾ ਹੋਵੇ, ਤੈਨੂੰ ਵਿੱਚ ਫਾਇਦਾ ਹੋਵੇ, ਨਫਾ ਹੋਵੇ, ਤਾਂ ਖੱਟਿਆ ਸੰਸਾਰ ਜਾ ਕੇ, ਜਿਹਨੇ ਖੱਟ ਲਿਆ ਜਦ ਬਾਜ਼ਾਰ ਤੋਂ ਲੈਣਾ,
ਹਾਂ, ਠੀਕ ਹੈ ਜੀ।
ਉਹ ਲੈਣਾ ਠੀਕ ਸੀਗਾ।
ਹੂੰ ਹੂੰ
ਅੰਗਦ ਉਹ ਬਣਿਆ ਜਿਹਦਾ ਅੰਗ ਸੀ, ਅੰਗਦ ਤਾਂ ਗਾਂਹ ਚਲਿਆ ਗਿਆ ਨਾ, ਅੰਗਦ ਗੁਰਦੇਵ ਕਰਕੇ ਹੈ, ਲੈਣਾ ਮਨ ਕਰਕੇ ਹੈ,
ਅੱਛਾ ਜੀ।
ਚਿੱਤ ਕਰਕੇ ਅੰਗਦ ਹੈ, ਤਾਂ ਅੰਗਦ ਹੋਇਆ ਨਾ ਬਾਅਦ ਦੇ ਵਿੱਚ।
ਹੂੰ ਹੂੰ
ਇੱਕ ਹੁੰਦਾ ਅੰਗ, ਇੱਕ ਹੁੰਦਾ ਅੰਗਦ।
ਅੱਛਾ ਜੀ।
ਹੱਥ ਪੈਰ ਜਿਹਦੇ ਅੰਗ ਨੇ ਉਹ ਅੰਗਦ ਹੈ, ਧੜ ਜਿਹੜੀ ਹੈਗੀ ਵਿਚਾਲੇ ਉਹ ਅੰਗਦ ਹੈ।
ਹੂੰ ਹੂੰ
ਬਾਂਹ ਕੱਟੀ ਜਾਵੇ ਆਦਮੀ ਜਿਉਂਦਾ,
ਹਾਂਜੀ।
ਫਿਰ ਕੱਟਿਆ ਜਾਵੇ ਜਿਉਂਦਾ ਨਹੀਂ ਰਹਿ ਸਕਦਾ। ਹਾਰਟ ਖਰਾਬ ਹੋ ਜਾਏ ਜਿਉਂਦਾ ਨਹੀਂ ਰਹਿ ਸਕਦਾ। ਲੱਤ ਵੱਢੀ ਜਾਵੇ ਜਿਉਂਦਾ ਰਹਿ ਸਕਦਾ।
ਹੂੰ ਹੂੰ
ਜਿਹੜੀ ਚੀਜ਼ ਕੱਟਣ ਦੇ ਬਾਅਦ ਆਦਮੀ ਜਿਉਂਦਾ ਰਹਿ ਸਕੇ ਉਹ ਅੰਗ ਹੈ।
ਅੱਛਾ ਜੀ।
ਜਿਹਦਾ ਅੰਗ ਹੈ ਉਹ ਅੰਗਦ ਹੈ,
ਅੱਛਾ ਜੀ।
ਜਿਹਦਾ ਅੰਗ ਹੈ ਉਹ ਅੰਗਦ ਹੈ, ਜਿਹੜਾ ਮਨ ਹੈ ਉਹ ਅੰਗ ਹੈ, ਉਹਦਾ ਸਰੀਰ ਦਾ ਅੰਗ ਹੈ।
ਅੱਛਾ ਜੀ।
ਜਿਹੜਾ ਮੂਲ ਹੈ, ਮੂਲ ਦੇ ਅੰਗ ਹੁੰਦਾ ਬਾਕੀ ਬਿਰਛ ਮੂਲ ਚ ਪੈਦਾ ਹੋਇਆ ਹੈ ਨਾ।
ਹਾਂਜੀ।
ਸਾਡਾ ਮੂਲ ਅਸਲ ਵਿੱਚ ਅੰਗਦ ਹੈ, ਉਹ ਅੰਗ ਹੈ ਲੈਣਾ, ਉਹਨੇ ਪ੍ਰਾਪਤ ਕਰਨਾ ਹੈ ਨਾ ਮਾਇਆ ਚ ਕੁਛ।
ਹੂੰ ਹੂੰ ਠੀਕ ਹੈ ਜੀ।
ਹਾਂ, ਪ੍ਰਾਪਤ ਕਰਨ ਉਹ ਹੈ।
ਠੀਕ ਹੈ। ਕਹਿਣ ਕਹਿਣ ਦਾ ਮਤਲਬ ਇਹ ਹੈ ਕਿ ਪਿਛਲੇ ਜਿਹੜੇ ਦੋ Guru ਹੈ ਉਹਨਾਂ ਵਾਸਤੇ ਤਾਂ ਨਹੀਂ ਨਾ ਇਹ ਕਹੀ ਲਾਈਨ ਨਾ?
ਲੈਣਾ ਜਿਹਨੇ ਛੱਡਿਆ ਉਹ ਲੈਣ ਆਇਆ, ਉਹਨਾਂ ਵਾਸਤੇ ਵੀ ਕਹੀ ਹੈ, ਉਹਨਾਂ ਵਾਸਤੇ ਵੀ ਕਹੀ ਹੈ। ਫਿਰ
ਅੱਛਾ ਜੀ।
ਉਹ ਉਹ ਵੀ ਲਹਿਣਾ ਤਾਂ ਹੀ ਹੈ ਜੇ ਉਹਨੇ ਪ੍ਰਾਪਤ ਕੀਤਾ ਕੁਝ, ਇਹ ਵੀ ਲਹਿਣਾ ਬਣ ਗਿਆ।
ਹਾਂਜੀ।
ਜੋ ਉਹਨੇ ਪ੍ਰਾਪਤ ਕੀਤਾ ਉਹ ਵੀ ਤੈਅ ਕਰ ਲਿਆ।
ਹੂੰ ਹੂੰ।
ਲਹਿਣਾ ਤਾਂ ਨਹੀਂ ਹੈ ਉਹ, ਸਰੀਰ ਕਰਕੇ ਲਹਿਣਾ ਹੈ ਨਹੀਂ,
ਹਾਂਜੀ।
ਕਰਮ ਕਰਕੇ ਲਹਿਣਾ, ਸਰੀਰ ਕਰਕੇ ਲਹਿਣਾ ਸਵਾਲ ਹੈ।
ਹੂੰ। ਠੀਕ ਹੈ ਜੀ।
ਉੱਤਰ ਜੋ ਲਹਿਣੇ ਨੇ ਕੀਤਾ ਉਹੀ ਤੈਅ ਕਰ ਲਿਆ। ਮਨ ਬਦਲਣਾ ਸੀ, ਮਨ ਜਿੱਤਣਾ ਸੀ, ਆਪਣਾ ਜਿੱਤ ਲਿਆ।
ਠੀਕ ਹੈ ਜੀ। ਗੱਲ ਹੈ, ਹਾਂ, ਗੁਰ ਅਮਰ ਤੂੰ ਵਿਚਾਰਿਆ, ਗੁਰ ਵਿਚਾਰਿਆ ਨਾ, ਗਿਆਨ ਵਿਚਾਰਿਆ ਨਾ।
ਮਨ ਨਾ ਅੰਦਰ ਦਾ ਜੋ ਗੁਰ ਹੈ, ਅੰਦਰ ਦਾ ਅੰਦਰ ਦਾ ਗੁਰ ਹੈ, ਉਹ ਇੱਕੋ ਹੀ ਉਹੀ ਤੂੰ, ਉਹ ਜਿਹਾ ਹੀ ਤੇਰਾ ਮਨ ਹੈ, ਉਹ ਜਿਹਾ ਹੀ ਤੂੰ ਹੈ।
ਅੱਛਾ।
ਤੇਰਾ ਗੁਰ ਔਰ ਅੰਦਰ ਦਾ ਗੁਰ ਇੱਕੋ ਹੈ। ਜਿਹੜੀ ਜੋ ਉਹ ਬਣੇ ਸੀ ਗੁਰ ਚੇਲੇ ਦੀ ਅਵਸਥਾ ਸੀ, ਉਹੀ ਅਵਸਥਾ ਤੇਰੀ ਹੈ।
ਠੀਕ ਹੈ ਜੀ।
ਚਾਹੇ ਉਹ Nanak ਦੀ ਅਵਸਥਾ ਸੀ, ਚਾਹੇ ਉਹ ਅੰਗਦ ਦੀ ਅਵਸਥਾ ਸੀ, ਚਾਹੇ ਉਹ ਅਮਰਦਾਸ ਦੀ ਅਵਸਥਾ
ਅਮਰਦਾਸ ਜੀ। ਠੀਕ ਹੈ ਜੀ। ਗੁਰ ਡਿਠਾ ਤਾਂ ਮਨ ਸਾਧਾਰਿਆ।
ਸੀ। ਹਾਂ, ਜਦੋਂ ਗਿਆਨ ਦਾ ਦਰਸ਼ਨ ਹੋਇਆ, ਗੁਰ ਡਿੱਠਾ,
ਠੀਕ ਹੈ ਜੀ।
ਤਾਂ ਮਨ ਸੁਧਰ ਗਿਆ। ਜਿਉਂ ਜਿਉਂ ਗਿਆਨ ਦੀ ਸਮਝ ਆਉਂਦੀ ਗਈ, ਪਤਾ ਲੱਗਦਾ ਗਿਆ ਮਨ ਉਹ ਮਨ ਬਦਲਦਾ ਗਿਆ, ਮਨ ਬਦਲ ਗਿਆ, ਮਨ ਸੱਧ ਗਿਆ, ਸਾਧ ਆ ਰਿਹਾ, ਮਨ ਸਾਧੇ ਸਿੱਧ ਹੋਏ। ਜਿਉਂ ਜਿਉਂ ਮਨ ਸਾਧ ਆ ਰਿਹਾ, ਸਿੱਧ ਪ੍ਰਾਪਤ ਹੁੰਦੀ ਰਹੀ, ਸਾਰੀ ਸਮਝ ਆ ਗਈ।
ਠੀਕ ਹੈ ਜੀ। ਤੇ
ਸੋਧਤ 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 ਸੀਜਿਆ,
ਹਾਂਜੀ।
ਮਨ ਨੂੰ ਸ਼ੁੱਧ ਕਰਦੇ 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 ਸਾਰੀ ਗੁਰਜ ਖੁੱਲ ਗਈ।
ਹੂੰ ਹੂੰ।
ਜਿੰਨਾ ਚਿਰ ਉਲਝਿਆ ਹੋਇਆ ਓਨਾ ਚਿਰ ਮਨ ਇਹਦਾ ਲੋਕ।
ਅੱਛਾ ਜੀ।
ਸੋਧਤ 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 ਸੀਜਿਆ, ਗੁਰ ਪ੍ਰਸਾਦ ਤਤ ਸਭ ਬੁਝਿਆ।
ਠੀਕ ਹੈ ਜੀ।
ਉਸੇ ਗੱਲ ਦੀ ਵਿਆਖਿਆ ਹੈ, ਦੂਜਾ ਰੂਪ ਹੈ। Gurbani ਪੜ੍ਹੀ ਆ ਉਹਨੇ, Gurbani ਦੇ ਵਿੱਚੋਂ ਹੀ ਗੱਲ ਕਰ ਰਹੇ ਹੈ,
ਠੀਕ ਹੈ ਜੀ। ਤੇ
ਉਸੇ ਦੀ ਵਿਆਖਿਆ ਕਰ ਰਹੇ ਹੈ Gurbani ਦੀ।
ਠੀਕ ਹੈ, ਇੱਥੇ ਹੁਣ ਸੱਤਵੀਂ ਪੌੜੀ ਦੀ ਸਮਾਪਤੀ ਹੈ।